ਧੂੰਆਂ ਹੀ ਧੂੰਆਂ, ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ। ਕਾਫੀ ਧੂੰਆਂ ਵੀ ਜਿਹੜਾ ਉਹ ਹੋ ਗਿਆ। ਹਲਕਾ ਗੁਰੂਹਰਸਹਾਇ ਦੇ ਵਿੱਚ ਇੱਕ ਵਾਰ ਫੇਰ ਅੱ.ਗ ਦਾ ਕਹਿਰ ਜਿਹੜਾ ਹੈ, ਉਹ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ, ਪਿੰਡ ਭਾਟਾ ਲਾਗੇ ਅੱ.ਗ ਲੱਗੀ ਆ, ਉਸ ਤੋਂ ਬਾਅਦ ਪਿੰਡ ਨਿਧਾਨਾ ਪਹੁੰਚਦੀ ਹੈ। ਹਵਾ ਦੇ ਕਾਰਨ ਅੱ.ਗ ਇੰਨੀ ਤੇਜ਼ ਹੈਗੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱ.ਗ ਦੀਆਂ ਨਿਕਲ ਰਹੀਆਂ ਲਪਟਾਂ। ਤੇ ਇੱਕ ਫਾਇਰ ਬ੍ਰਿਗੇਡ ਵੀ ਭਾਟੇ ਪਿੰਡ ਆਈ ਆ, ਉਹ ਵੀ ਖਰਾਬ ਹੋ ਗਈ। ਤੇ ਹੁਣ ਅੱ.ਗ ਕਿੰਨੀ ਤੇਜ਼ੀ ਦੇ ਨਾਲ ਗੁਰੂਹਰਸਹਾਇ ਸ਼ਹਿਰ ਵਾਲੇ ਪਾਸੇ ਨੂੰ ਵਧ ਰਹੀ ਹੈਗੀ ਆ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਪਿੰਡ ਸਰੂਪ ਸਿੰਘ ਵਾਲਾ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹੈਗੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਫ਼ ਤੁਹਾਨੂੰ ਦਿਖਾਈ ਦੇ ਰਿਹਾ ਆਸਮਾਨ ਦੇ ਵਿੱਚ ਉੱਡਦਾ ਹੋਇਆ ਧੂੰਆਂ ਤੇ ਅੱ.ਗ ਦੀਆਂ ਲਪਟਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ੀ ਦੇ ਨਾਲ ਇਹ ਅੱ.ਗ ਅੱਗੇ ਵਧ ਰਹੀ ਹੈਗੀ ਹੈ। ਕਿਸਾਨਾਂ ਦਾ ਕਈ ਏਕੜ ਨਾੜ, ਕਈ ਏਕੜ ਖੜੀ ਕਣਕ ਦੀ ਫਸਲ ਅੱਜ ਫਿਰ ਅੱ.ਗ ਦੀ ਲਪੇਟ 'ਚ ਆ ਗਈ ਹੈ। ਕੱਲ੍ਹ ਦੀ ਗੱਲ ਕਰਦੇ ਹਾਂ ਤਾਂ ਪੂਰੇ ਪੰਜਾਬ ਦੇ ਵਿੱਚ ਕੱਲ੍ਹ ਦਾ ਅੱ.ਗ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਅੱਜ ਫਿਰ ਇਹ ਅੱ.ਗ ਹਲਕੇ ਦੇ ਪਿੰਡਾਂ ਦੇ ਵਿੱਚ ਚੱਲ ਰਹੀ ਹੈ। ਤਸਵੀਰਾਂ ਤੁਹਾਨੂੰ ਮੈਂ ਲਾਈਵ ਦਿਖਾ ਰਿਹਾ ਹੈਗਾ। ਸਾਹਮਣੇ ਜਿਹੜਾ ਹੈ ਸਾਈਡ ਤੇ ਹੈ ਨਿਧਾਨਾ ਪਿੰਡ ਹੈ ਤੇ ਨਿਧਾਨੇ ਪਿੰਡ ਵਾਲੇ ਪਾਸਿਓਂ, ਭਾਟੇ ਵਾਲੇ ਪਾਸਿਓਂ ਇਹ ਅੱ.ਗ ਚਲਦੀ ਹੋਈ ਪਿੰਡ ਸਰੂਪ ਸਿੰਘ ਵਾਲਾ ਜ਼ਰੂਰ ਪਹੁੰਚ ਗਈ। ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ, ਸਾਹਮਣੇ ਸਰਦਾਰ ਜੀ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ, ਪਾਣੀ ਛਿੜਕਦੇ ਹੋਏ ਵੀ ਤੁਹਾਨੂੰ ਦਿਖਾਈ ਦੇ ਰਹੇ ਆ। ਤੂੜੀ ਪਈ ਆ ਉੱਥੇ ਉਹਨਾਂ ਦੀ, ਘਰ ਨੇੜੇ ਆ, ਪਸ਼ੂਆਂ ਵਾਲਾ ਢਾਰਾ ਨੇੜੇ ਆ, ਜਿਸ ਕਰਕੇ ਬਚਾਉਣ 'ਚ ਲੱਗੇ ਹੋਏ। ਇੱਧਰ ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਰੈਕਟਰ ਵੀ ਲੈ ਕੇ ਕਿਸਾਨ ਅੱਗੋਂ ਜਾਂਦੇ ਹੋਏ ਵੀ ਸਾਡੀ ਕਿਸੇ ਤਰੀਕੇ ਫਸਲ ਬਚ ਜਾਏ, ਸਾਡੇ ਘਰ ਬਚ ਜਾਣ। ਜਿਵੇਂ ਸਾਹਮਣੇ ਤੁਹਾਨੂੰ ਤਸਵੀਰ ਦੇ ਵਿੱਚ ਘਰ ਦਿਖਾਈ ਦੇ ਰਿਹਾ, ਅੱ.ਗ ਦੀ ਲਪਟਾਂ ਤੇ ਧੂੰਏਂ ਕਾਰਨ ਉਹ ਘਰ ਵੀ ਲਪੇਟ ਵਿੱਚ ਆ ਰਿਹਾ ਤੇ ਸਰਦਾਰ ਜੀ ਭੱਜਦੇ ਹੋਏ, ਟਰੈਕਟਰ ਲਿਜਾਂਦੇ ਹੋਏ ਵੀ ਤੁਹਾਨੂੰ ਦਿਖਾਈ ਦੇ ਰਹੇ ਨੇ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋਗੇ, ਹਲਕਾ ਗੁਰੂਹਰਸਹਾਇ ਦੇ ਵਿੱਚ ਅੱ.ਗ ਦਾ ਅੱਜ ਦੂਜਾ ਕਹਿਰ ਦੇਖਣ ਨੂੰ ਮਿਲ ਰਿਹਾ। ਤੇ ਕੱਲ੍ਹ ਸਭ ਤੋਂ ਵੱਡੀ ਘਾਟ ਇਹ ਦਿਖਾਈ ਦਿੱਤੀ, ਹਲਕੇ ਗੁਰੂਹਰਸਹਾਇ ਦੇ ਵਿੱਚ ਫਾਇਰ ਬ੍ਰਿਗੇਡ ਨਾ ਹੋਣ ਦੇ ਕਾਰਨ ਲੋਕਾਂ ਦਾ ਵੱਡਾ ਭਾਰੀ ਨੁਕਸਾਨ ਹੋਇਆ ਤੇ ਅੱਜ ਵੀ ਉਹੀ ਹਾਲਾਤ ਨੇ। ਫਾਇਰ ਬ੍ਰਿਗੇਡ ਫਿਰ ਵੀ ਨਹੀਂ ਹੈ। ਕੱਲ੍ਹ ਵਾਲੀ ਘਟਨਾ ਤੋਂ ਸਾਨੂੰ ਨਸੀਹਤ ਨਹੀਂ ਮਿਲੀ, ਕੱਲ੍ਹ ਵਾਲੀ ਘਟਨਾ ਤੋਂ ਵੀ ਪ੍ਰਸ਼ਾਸਨ ਨਹੀਂ ਜਾਗਿਆ, ਕੱਲ੍ਹ ਵਾਲੀ ਘਟਨਾ ਨੂੰ ਲੈ ਕੇ ਵੀ ਅਜੇ ਤੱਕ ਇਹ ਗੱਲ ਸਾਹਮਣੇ ਆ ਗਈ ਅੱਜ ਦੀ ਇਸ ਵੀਡੀਓ ਤੋਂ। ਅੱਜ ਇਹ ਫਿਰ ਲੱਗੀ ਅੱ.ਗ ਤੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਧਰ ਸਾਰਾ ਪਿੰਡ ਦੇ ਲੋਕ ਹੁਣ ਘਰਾਂ ਤੋਂ ਬਾਹਰ ਨਿਕਲ ਕੇ ਬਾਹਰ ਆ ਰਹੇ ਆ। ਪਿੰਡ ਸਰੂਪ ਸਿੰਘ ਵਾਲਾ ਦੇ ਲੋਕ ਘਰਾਂ ਤੋਂ ਬਾਹਰ ਨਿਕਲ ਰਹੇ ਆ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਆ, ਸਾਡੇ ਵਾਲੇ ਪਾਸੇ ਇਸ ਸਾਈਡ ਨੂੰ ਹੀ ਅੱਗ ਵੱਧਦੀ ਦਿਖਾਈ ਦੇ ਰਹੀ ਹੈ। ਸਾਡੀ ਵਾਲੀ ਸਾਈਡ ਤੇ ਅੱਗ ਵੱਧਦੀ ਦਿਖਾਈ ਦੇ ਰਹੀ ਹੈ। ਪਟਵਾਰੀ ਜੀ ਇੱਥੇ ਜ਼ਰੂਰ ਪਹੁੰਚੇ ਹੈਗੇ ਆ, ਜਸਵਿੰਦਰ ਸਿੰਘ ਹੋਰੀ, ਪ੍ਰਸ਼ਾਸਨ ਵੱਲੋਂ ਜਾਇਜ਼ਾ ਲੈਣ ਦੇ ਲਈ, ਪਰ ਵੱਡਾ ਸਵਾਲ ਉਹੀ ਹੈ, ਪ੍ਰਸ਼ਾਸਨ ਵੀ ਕੀ ਕਰ ਸਕਦਾ ਹੈ, ਕਿਉਂਕਿ ਅੱਗ ਦੀ ਸਪੀਡ ਇੰਨੀ ਜ਼ਿਆਦਾ ਤੇਜ਼ ਹੈ, ਹਵਾ ਵੀ ਇੱਧਰ ਨੂੰ ਹੈ। ਜਿਸ ਸਾਈਡ ਤੇ ਅਸੀਂ ਖੜੇ ਹੈਗੇ ਆ, ਸਾਡੇ ਵਾਲੇ ਪਾਸੇ ਤੁਸੀਂ ਦੇਖ ਲਓ, ਅੱਗ ਇੱਧਰ ਤੇਜ਼ੀ ਨਾਲ ਵੱਧਦੀ ਹੋਈ ਆ ਰਹੀ ਹੈ। 1 ਏਕੜ ਦੂਰ ਜਿਹੜੀ ਅੱਗ ਦਿਖਾਈ ਦੇ ਰਹੀ ਹੈ, ਕਿੱਲਾ ਦੂਰ ਤੁਹਾਨੂੰ ਅੱਗ ਦਿਖਾਈ ਦੇ ਰਹੀ ਹੈ। ਗੁਰੂ ਹਰਸਹਾਇ ਹਲਕੇ ਦੇ ਵਿੱਚ ਅੱਜ ਇਹ ਦੂਜੀ ਘਟਨਾ ਹੈ। ਕੱਲ 5 ਤੋਂ 6 ਪਿੰਡ ਇਸ ਅੱਗ ਨੇ ਲਪੇਟ 'ਚ ਲਏ ਤੇ ਅੱਜ ਸਵੇਰ ਇਹ ਅੱਗ ਜਦ ਭਾਟੇ ਪਿੰਡ ਤੋਂ ਚੱਲਦੀ ਹੈ, ਨਿਧਾਨਾ ਪਿੰਡ, ਹੁਣ ਸਰੂਪ ਸਿੰਘ ਵਾਲਾ ਪਿੰਡ, ਮੋਹਲ ਕੇ ਉਤਾੜ ਦਾ, ਬੋਗੀ ਵਾਲਾ, ਕਈ ਏਰੀਆ ਜਿਹੜੇ ਨੇ ਹੁਣ ਇਹ ਲਪੇਟ ਦੇ ਵਿੱਚ ਲਊਗੀ ਅੱਗ। ਉਹਦਾ ਕਾਰਨ ਹੈ ਹਵਾ ਬਹੁਤ ਤੇਜ਼ ਹੈ। ਸਾਹਮਣੇ ਇੱਕ ਘਰ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ, ਉਸ ਘਰ ਨੂੰ ਵੀ ਖਤਰਾ ਬਣ ਚੁੱਕਿਆ ਹੈ। ਤਸਵੀਰ ਦੇ ਵਿੱਚ ਤੁਸੀਂ ਸਾਫ਼ ਦੇਖੋ, ਘਰ ਦੇ ਚਾਰ ਚੁਫੇਰੇ ਅੱਗ ਫੈਲ ਚੁੱਕੀ ਹੈ। ਉਹ ਬਾਈ ਟਰੈਕਟਰ ਲੈ ਕੇ ਜ਼ਰੂਰ ਗਿਆ ਸੀ, ਪਰ ਜਿਸ ਹਿਸਾਬ ਨਾਲ ਅੱਗ ਤੇਜ਼ੀ ਵਧੀ, ਹੁਣ ਟਰੈਕਟਰ ਵੀ ਪਿੱਛੇ ਨੂੰ ਮੋੜ ਕੇ ਵਾਪਸ ਭਜਾਉਂਦਾ ਹੋਇਆ ਦਿਖਾਈ ਦੇ ਰਿਹਾ ਕਿ ਟਰੈਕਟਰ ਅੱਗ ਦੀ ਲਪੇਟ 'ਚ ਨਾ ਆ ਜਾਏ। ਤੇ ਤੇਜ਼ੀ ਨਾਲ ਹੁਣ ਇਹ ਅੱਗ ਅੱਗੇ ਵਧਦੀ ਦਿਖਾਈ ਦੇ ਰਹੀ ਹੈ। ਸਾਹਮਣੇ ਮੈਂ ਤੁਹਾਨੂੰ ਇੱਕ ਤਸਵੀਰ ਦਿਖਾਉਂਦਾ ਹੈਗਾ, ਇੱਥੇ ਤਾਂ ਨਾੜ ਨੂੰ ਹੈ, ਪਿੱਛੇ ਖੜੀ ਕਣਕ ਵੀ ਦਿਖਾਈ ਦੇ ਰਹੀ ਹੈ। ਖੜੀ ਕਣਕ ਦੇ ਵਿੱਚ ਜਿਹੜਾ ਕਾਲਾ ਧੂੰਆਂ ਜ਼ਿਆਦਾ ਸੰਘਣਾ ਦਿਖਾਈ ਦੇ ਰਿਹਾ, ਉਹ ਖੜੀ ਕਣਕ ਨੂੰ ਲੱਗੀ ਅੱਗ ਹੀ ਦਿਖਾਈ ਦੇ ਰਹੀ ਹੈ। ਤੇ ਨਾੜ ਨੂੰ ਲੱਗੀ ਅੱਗ ਵੀ ਦੇਖ ਲਓ। ਤੇ ਟਰੈਕਟਰਾਂ ਦੇ ਨਾਲ ਕਿਸਾਨ ਬਚਾਉਣ ਲਈ ਲੱਗੇ ਹੋਏ ਆ ਵੀ ਪਿੰਡ ਨੂੰ ਅੱਗ ਨਾ ਪੈ ਜਾਏ ਕਿਸੇ ਕਾਰਨ, ਕਿਉਂਕਿ ਪਿੰਡ ਦਾ ਜਿਹੜਾ ਆਹ ਨਈ ਵਾਲਾ ਖੇਤ ਹੈਗਾ, ਇਹਦੇ ਕਰਕੇ ਪਿੰਡ ਨੂੰ ਅੱਗ ਨਾ ਪਵੇ। ਤੇ ਲੋਕ ਟਰੈਕਟਰਾਂ ਦੇ ਨਾਲ ਗੇੜੇ ਲਗਾਉਂਦੇ ਹੋਏ ਵੀ ਜ਼ਰੂਰ ਦਿਖਾਈ ਦੇ ਰਹੇ ਨੇ ਵੀ ਅੱਗ ਨੂੰ ਕਿਸੇ ਤਰੀਕੇ ਰੋਕਿਆ ਜ਼ਰੂਰ ਜਾਵੇ, ਰੋਕ ਜ਼ਰੂਰ ਲਿਆ ਜਾਵੇ। ਪਰ ਜਿੰਨੀ ਹਵਾ ਤੇਜ਼ ਹੈ, ਜਿਸ ਤਰੀਕੇ ਅੱਗ ਤੇਜ਼ੀ ਨਾਲ ਅੱਗੇ ਵਧ ਰਹੀ ਹੈਗੀ ਹੈ, ਇਸ ਨੂੰ ਰੋਕਣਾ ਬਹੁਤ ਮੁਸ਼ਕਲ ਹੈ। ਫਾਇਰ ਬ੍ਰਿਗੇਡ ਕੋਈ ਨਹੀਂ ਹੈ ਇੱਥੇ, ਕਿਉਂਕਿ ਫਾਇਰ ਬ੍ਰਿਗੇਡ ਹਲਕਾ ਗੁਰੂ ਹਰਸਹਾਇ ਦੇ ਵਿੱਚ ਹੈ ਹੀ ਨਹੀਂ। ਹੁਣ ਕੱਲ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਹਾਲਾਤ ਇਹ ਬਣੇ ਹੋਏ ਸੀ, ਕਿਸੇ ਜ਼ਿਲ੍ਹੇ ਦੀ ਗੱਲ ਕਰ ਲਈਏ, ਕਿ ਕਿਸਾਨਾਂ ਨੂੰ ਹੁਣ ਮੁਆਵਜ਼ਾ ਮਿਲੂਗਾ? ਇਹ ਆਖਰ ਕਿਉਂ ਹੋਇਆ? ਟਰੈਕਟਰ ਤੁਸੀਂ ਦੇਖੋ, ਕਿਸਾਨ ਆਪਣੇ ਘਰਾਂ ਤੋਂ ਟਰੈਕਟਰ ਕੱਢ ਕੇ, ਕਲਟੀਵੇਟਰ ਪਾ ਕੇ ਗੇੜੇ ਲਗਾਉਂਦੇ ਜ਼ਰੂਰ ਦਿਖਾਈ ਦੇ ਰਹੇ ਨੇ ਵੀ ਅੱਗ ਕਿਸੇ ਨਾ ਕਿਸੇ ਤਰੀਕੇ ਰੁਕ ਜ਼ਰੂਰ ਜਾਵੇ, ਪਰ ਰੁਕਣ ਵਾਲੀ ਇੱਥੇ ਕੋਈ ਸੰਭਾਵਨਾ ਘੱਟ ਦਿਖਾਈ ਦੇ ਰਹੀ ਹੈ, ਕਿਉਂਕਿ ਤੇਜ਼ੀ ਦੇ ਨਾਲ ਇਹ ਅੱਗ ਅੱਗੇ ਵਧ ਰਹੀ ਹੈਗੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਹੈਗੀਆਂ, ਦੇਖ ਸਕਦੇ ਹੋ ਚਾਰ ਚੁਫੇਰੇ ਟਰੈਕਟਰ ਚੱਲਦੇ ਹੋਏ ਜ਼ਰੂਰ ਦਿਖਾਈ ਦੇ ਰਹੇ ਆ। ਪਿੰਡ ਵਾਸੀ ਜ਼ਰੂਰ ਅੱਗ ਨੂੰ ਬੁਝਾਉਣ ਲਈ, ਕਾਬੂ ਪਾਉਣ ਦੇ ਲਈ ਆਪਣੇ ਘਰਾਂ ਦੇ ਵਿੱਚੋਂ ਟਰੈਕਟਰ ਕੱਢ ਕੱਢ ਕੇ ਬਾਹਰ ਲੈ ਕੇ ਆ ਰਹੇ ਆ। ਪਿੰਡ ਸਰੂਪ ਸਿੰਘ ਵਾਲਾ ਤੋਂ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਦਿਖਾ ਰਹੇ ਹੈਗੇ ਆ। ਟਰੈਕਟਰਾਂ ਦੇ ਨਾਲ ਗੇੜੇ ਜ਼ਰੂਰ ਲਗਾਏ ਜਾ ਰਹੇ ਆ। ਕਾਫੀ ਲੋਕ ਪਿੰਡ ਤੋਂ ਬਾਹਰ ਆ ਗਏ, ਕਿਉਂਕਿ ਪਿੰਡ ਨੂੰ ਅੱਗ ਪੈਣ ਦਾ ਵੀ ਖਤਰਾ ਮੰਡਰਾ ਰਿਹਾ। ਜਸਵਿੰਦਰ ਸਿੰਘ ਪਟਵਾਰੀ ਹੋਰੀ ਇੱਥੇ ਪਹੁੰਚੇ। ਪਟਵਾਰੀ ਸਾਹਿਬ, ਕੀ ਰਿਪੋਰਟ ਹੈਗੀ ਆ, ਕਿੰਨੇ ਕੁ ਪਿੰਡਾਂ ਦੇ ਵਿੱਚ ਇਹ ਅੱਗ ਫੈਲ ਰਹੀ ਹੋਈ ਹੈ?
ਨਿਧਾਨਾ ਤੇ ਸਰੂਪ ਸਿੰਘ ਵਾਲਾ ਪਿੱਛੇ ਆਪਣੇ ਮੋਹਣਕੇ ਠਾੜ।
ਜੀ। ਮੋਹਣਕੇ ਠਾੜ ਵੀ?
ਮੋਹਣਕੇ ਠਾੜ ਦਾ ਕਹਿ ਰਿਹਾ ਕੁਝ ਰਕਬਾ, ਪਰ ਉਸ ਸਾਈਡ ਜਾਣਾ ਹੈ।
ਅੱਛਾ, ਮੋਹਣਕੇ ਠਾੜ ਦਾ ਰਕਬਾ, ਸਰੂਪ ਸਿੰਘ ਵਾਲਾ, ਨਿਧਾਨਾ, ਭਾਟਾ ਵੀ ਕਹਿ ਰਿਹਾ।
ਹਾਂਜੀ, ਹਾਂਜੀ।
ਤੇ ਕੀ ਪ੍ਰਬੰਧ ਹੈਗੇ ਆ ਪ੍ਰਸ਼ਾਸਨ ਕੋਲ ਕੋਈ ਫਾਇਰ
ਹਾਂਜੀ, ਹਾਂਜੀ, ਫਾਇਰ ਬ੍ਰਿਗੇਡ ਇੱਕ ਆ ਗਈ ਹੈ ਜੀ, ਉਹ ਲੱਗੀ ਹੈ।
ਜਿਹੜੀ ਆਪਣੇ ਭਾਟੇ ਪਿੰਡ ਕੋਲ ਆਈ ਹੈ?
ਹਾਂਜੀ, ਹਾਂਜੀ, ਇੱਕ ਆ ਰਹੀ ਹੈ ਫਿਰੋਜ਼ਪੁਰ ਤੋਂ।
ਇੱਕ ਫਿਰੋਜ਼ਪੁਰ ਤੋਂ ਆ ਰਹੀ ਹੈ।
ਹਾਂਜੀ, ਹਾਂਜੀ।
ਬਿਲਕੁਲ ਜੀ, ਪਟਵਾਰੀ ਸਾਹਿਬ ਜ਼ਰੂਰ ਮੌਕੇ ਤੇ ਪਹੁੰਚੇ ਹੋਏ ਆ, ਜਸਵਿੰਦਰ ਸਿੰਘ ਹੋਣੀ। ਉਹਨਾਂ ਵੱਲੋਂ ਇਹ ਗੱਲ ਹੀ ਕਹੀ ਜਾ ਰਹੀ ਹੈ ਵੀ ਅੱਗ ਤੇ ਕਾਬੂ ਪਾਉਣ ਦੇ ਲਈ ਲਗਾਤਾਰ ਫੋਨ ਕਾਲ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਫੋਨ ਕੀਤੇ ਜਾ ਰਹੇ ਨੇ ਫਾਇਰ ਬ੍ਰਿਗੇਡ ਨੂੰ। ਇੱਕ ਫਾਇਰ ਬ੍ਰਿਗੇਡ ਭਾਟੇ ਪਿੰਡ ਦੇ ਕੋਲ ਆਈ ਆ, ਪਰ ਭਾਟੇ ਤੋਂ ਜਾਣਕਾਰੀ ਜਿਹੜੀ ਮੇਰੇ ਤੱਕ ਪਹੁੰਚੀ ਆ, ਉਹ ਵੀ ਫਾਇਰ ਬ੍ਰਿਗੇਡ ਆ ਕੇ ਉੱਥੇ ਖਰਾਬ ਹੋ ਗਈ ਆ। ਉਹ ਭਾਟੇ ਤੋਂ ਵੀ ਫੋਨ ਸਾਨੂੰ ਆਇਆ ਸੀ, ਪਰ ਹੁਣ ਇਹ ਅੱਗ ਗੁਰੂ ਹਰਸਹਾਇ ਵਾਲੇ ਪਾਸੇ ਤੁਸੀਂ ਦੇਖ ਲਓ, ਜਿਵੇਂ ਹਵਾ ਦਾ ਰੁੱਖ ਹੈਗਾ, ਹਵਾ ਦੇ ਰੁੱਖ ਦੇ ਨਾਲ ਅੱਗ ਜਿਹੜੀ ਹੈ ਕਰਵਟ ਲੈ ਰਹੀ ਹੈ ਤੇ ਇਸੇ ਪਿੰਡ ਨੂੰ, ਸਰੂਪ ਸਿੰਘ ਵਾਲੇ ਪਿੰਡ ਤੋਂ ਹਟਦੀ ਹੋਈ ਬਾਹਰੋਂ ਬਾਹਰ ਪਿੰਡ ਦੇ ਹੁਣ ਅੱਗ ਗੁਰੂ ਹਰਸਹਾਇ ਸ਼ਹਿਰ ਵੱਲ ਵੱਧਦੀ ਜ਼ਰੂਰ ਦਿਖਾਈ ਦੇ ਰਹੀ ਹੈ, ਗੁਰੂ ਹਰਸਹਾਇ ਸ਼ਹਿਰ ਵੱਲ ਨੂੰ ਜਾਂਦੀ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਸੀਂ ਦੇਖੋ ਕਿੰਨੀਆਂ, ਆਸਮਾਨ ਦੇ ਹਾਲਾਤ ਜਿਹੜੇ ਆ ਉਹ ਕੀ ਬਣੇ ਹੋਏ ਆ। ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਗੁਰੂ ਹਰਸਹਾਇ ਹਲਕੇ ਦੀਆਂ ਤਸਵੀਰਾਂ ਨੇ, ਗੁਰੂ ਹਰਸਹਾਇ ਦੇ ਪਿੰਡ ਸਰੂਪ ਸਿੰਘ ਵਾਲਾ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹੈਗਾ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ, ਅੱਗ ਦੀ ਪਿੱਛੇ ਤੱਕ ਜਿਹੜੀ ਅੱਗ ਤੁਹਾਨੂੰ ਦਿਖਾਈ ਦੇ ਰਹੀ ਹੈ। ਫਿਰ ਅੱਗ ਦੀਆਂ ਲਪਟਾਂ ਜਿਹੜੀਆਂ ਤੇਜ਼ ਹੁੰਦੀਆਂ ਜ਼ਰੂਰ ਦਿਖਾਈ ਦੇ ਰਹੀਆਂ ਨੇ ਹਵਾ ਦੇ ਕਾਰਨ। ਜਿਵੇਂ ਹਵਾ ਦਾ ਰੁੱਖ ਚੇਂਜ ਹੁੰਦਾ ਹੈ, ਉਸੇ ਤਰੀਕੇ ਅੱਗ ਦੀਆਂ ਲਪਟਾਂ ਤੇਜ਼ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਹੁਣ ਜਦੋਂ ਅੱਗ ਇਸ ਪਾਸੇ ਨੂੰ ਹੋਈ ਹੈ, ਟਰੈਕਟਰ ਚਾਲਕ, ਟਰੈਕਟਰ ਕਾਬੂ ਆ ਸਕਦਾ ਹੈ, ਜੇ ਟਰੈਕਟਰ ਖੁੱਭ ਨਾ ਜਾਏ ਵਿੱਚ ਕਿਤੇ, ਉਹ ਡਰ ਜਿਹੜਾ ਹੈ ਲੋਕਾਂ ਨੂੰ ਸਤਾ ਰਿਹਾ। ਤੇ ਲੋਕ ਇੱਕੋ ਗੱਲ ਹੀ ਕਹਿ ਰਹੇ ਨੇ ਵੀ ਟਰੈਕਟਰ ਭਜਾ ਕੇ ਇੱਧਰ ਲਾਇਆ। ਸਾਹਮਣੇ ਦੇਖੋ, ਬਿਲਕੁਲ ਟਰੈਕਟਰ ਦੇ ਪਿੱਛੇ ਅੱਗ ਆ ਗਈ। ਕਿਸਾਨ ਵੀ ਘਾਬਰਦਾ ਜ਼ਰੂਰ ਦਿਖਾਈ ਦੇ ਰਿਹਾ ਕਿਤੇ ਟਰੈਕਟਰ ਲਪੇਟ ਦੇ ਵਿੱਚ ਨਾ ਆ ਜਾਏ। ਕਿੰਨੀ ਤੇਜ਼ ਅੱਗ ਇਸ ਪਾਸੇ ਨੂੰ ਵਧੀ ਜਿੱਥੇ ਟਰੈਕਟਰ ਚੱਲ ਰਿਹਾ ਸੀ। ਟਰੈਕਟਰ ਚਾਲਕ ਨੂੰ ਆਵਾਜ਼ਾਂ ਜਿਹੜੀਆਂ ਨੇ ਉਹ ਲਗਾ ਰਹੇ ਕਿਸਾਨ ਜ਼ਰੂਰ ਦਿਖਾਈ ਦਿੱਤੇ, ਕਿਉਂਕਿ ਕੁਝ ਹੀ ਦੂਰੀ ਤੇ ਟਰੈਕਟਰ ਤੋਂ ਇਹ ਅੱਗ ਰਹਿ ਗਈ ਸੀ ਵੀ ਟਰੈਕਟਰ ਕਿਤੇ ਲਪੇਟ ਦੇ ਵਿੱਚ ਨਾ ਆ ਜਾਏ, ਜਿਸ ਕਰਕੇ ਆਵਾਜ਼ਾਂ ਲਗਾਉਂਦੇ ਟਰੈਕਟਰ ਨਾ ਲਪੇਟ ਦੇ ਵਿੱਚ ਆਵੇ, ਬਚਾਉਂਦੇ ਹੋਏ ਟਰੈਕਟਰ ਚਾਲਕ ਜ਼ਰੂਰ ਅੱਗੇ ਵਧੇ। ਸਰਪੰਚ ਨੇ ਸਾਬਕਾ, ਟਰੈਕਟਰ ਖੁਦ ਚਲਾਉਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਬਰਾੜ ਸਾਹਿਬ। ਪਰ ਇਹ ਅੱਗ ਹੁਣ ਪਿੰਡ ਵੱਲ ਵੱਧਦੀ ਹੋਈ ਦੇਖ ਸਕਦੇ ਹੋ, ਕਿੰਨੀ ਅੱਗ ਦੀਆਂ ਲਪਟਾਂ ਤੇਜ਼ ਹੈਗੀਆਂ ਨੇ, ਸਪੀਡ ਕਿੰਨੀ ਨਾਲ ਇਹ ਅੱਗ ਅੱਗੇ ਵੱਧਦੀ ਦਿਖਾਈ ਦੇ ਰਹੀ ਹੈਗੀ ਆ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਇਸ ਪਿੰਡ ਵੱਲ ਨੂੰ ਵੱਧਦੀ ਹੋਈ ਅੱਗ, ਪਿੰਡ ਸਰੂਪ ਸਿੰਘ ਵਾਲਾ ਨੂੰ ਵੱਧਦੀ ਹੋਈ ਅੱਗ ਦਿਖਾਈ ਦੇ ਰਹੀ ਹੈ। ਅੱਗ ਦੀਆਂ ਤੇਜ਼ ਲਪਟਾਂ ਦੇ ਕਾਰਨ ਕਈ ਏਕੜ ਫਸਲ ਜਿਹੜੀ ਹੈ ਇਸ ਅੱਗ ਦੀ ਲਪੇਟ ਦੇ ਵਿੱਚ ਆ ਗਈ। ਕਈ ਏਕੜ ਕਿਸਾਨਾਂ ਦਾ ਤੂੜੀ ਬਣਾਉਣ ਲਈ ਖੜਿਆ ਨਾੜ ਲਪੇਟ ਦੇ ਵਿੱਚ ਆ ਗਿਆ। ਕੋਈ ਫਾਇਰ ਬ੍ਰਿਗੇਡ ਨਹੀਂ ਹੈ। ਹਲਕੇ ਦੀ ਵੱਡੀ ਤਰਾਸਦੀ, ਮੈਂ ਕੱਲ੍ਹ ਵੀ ਬੋਲਿਆ ਸੀ, ਅੱਜ ਵੀ ਬੋਲਦਾ, ਵੱਡੀ ਤਰਾਸਦੀ ਹੈ, ਸਾਡੇ ਹਲਕੇ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਹੀਂ ਹੈ। ਪ੍ਰਬੰਧ ਤਾਂ ਹੁਣ ਕਿਸਾਨਾਂ ਨੂੰ ਆਪਣੇ ਲੈਵਲ ਤੇ ਹੀ ਕਰਨੇ ਪੈ ਸਕਦੇ ਨੇ, ਜੇ ਹਾਲਾਤ ਹੁਣ ਬਣੇ ਹੋਏ ਆ। ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਲਾਈਵ ਦੇਖ ਰਹੇ ਹੈਗੇ ਹੋ, ਕਿੰਨੀ ਸਪੀਡ ਦੇ ਨਾਲ ਅੱਗ ਜਦ ਟਰੈਕਟਰ ਦੇ ਪਿੱਛੇ ਪੈਂਦੀ ਆ, ਕਿਵੇਂ ਟਰੈਕਟਰ ਜਲਦੀ ਦੇ ਨਾਲ ਕਿਸਾਨ ਕੱਢ ਕੇ ਅੱਗੇ ਲੈ ਆਉਂਦੇ ਆ ਤੇ ਕਿੰਨੀ ਸਪੀਡ ਦੇ ਨਾਲ ਹੁਣ ਇਹ ਅੱਗ ਅੱਗੇ ਵੱਧਦੀ ਤੁਹਾਨੂੰ ਦਿਖਾਈ ਦੇ ਰਹੀ ਹੈ। ਲਾਈਵ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਪਲ ਪਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਹਲਕਾ ਗੁਰੂਹਰਸਹਾਇ ਦੇ ਅੱਜ ਫਿਰ ਚਾਰ ਪੰਜ ਪਿੰਡਾਂ ਦੇ ਵਿੱਚ ਫੈਲ ਰਹੀ ਇਸ ਅੱਗ ਨੇ ਆਪਣਾ ਕਹਿਰ ਦਿਖਾਇਆ। ਇਸ ਫੈਲ ਰਹੀ ਅੱਗ ਨੇ ਆਪਣਾ ਤਾਂ.ਡ.ਵ ਦਿਖਾਇਆ। ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਅੱਗ ਨੇ ਸਾੜਤੀ। ਕਣਕ ਦੀਆਂ ਬੱਲੀਆਂ ਥੱਲੇ ਡਿੱਗਦੀਆਂ ਦਿਖਾਈ ਦਿੰਦੀਆਂ, ਸੜਦਾ ਹੋਇਆ ਨਾੜ, ਪਸ਼ੂਆਂ ਲਈ ਸੁੱਕਾ ਚਾਰਾ ਜਿਹੜਾ ਹੈਗਾ ਸੀ, ਤੂੜੀ ਬਣਾਈ ਜਾਣੀ ਸੀ ਇਸ ਨਾੜ ਤੋਂ। ਹੁਣ ਤੂੜੀ ਤੇ ਵੀ ਲਾਲੇ ਪੈ ਗਏ, ਦਾਣਿਆਂ ਦੇ ਵੀ ਲਾਲੇ ਪੈ ਗਏ। ਕਿਸਾਨਾਂ ਦੇ ਹਾਲਾਤ ਤੁਸੀਂ ਦੇਖੋ, ਅੱਗ ਕੈਮਰੇ ਵਾਲੇ ਪਾਸੇ ਨੂੰ ਕਿੰਨੀ ਸਪੀਡ ਦੇ ਨਾਲ ਇਹ ਅੱਗ ਵਧ ਰਹੀ ਹੈਗੀ ਹੈ। ਅਲੱਗ-ਅਲੱਗ ਪਿੰਡ ਜਿਹੜੇ ਆ ਇਸ ਅੱਗ ਨੇ ਲਪਟ ਦੇ ਵਿੱਚ ਲਏ ਹੈਗੇ ਆ। ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ, ਇਸ ਅੱਗ ਦੇ ਕਾਰਨ ਕਿੰਨੀਆਂ ਤੇਜ਼ ਲਪਟਾਂ, ਕਿੰਨੀ ਤੇਜ਼ੀ ਨਾਲ ਵੱਧਦੀ ਹੋਈ ਅੱਗ, ਆਸਮਾਨ ਦੇ ਵਿੱਚ ਕਾਲਾ ਧੂੰਆਂ ਤੁਹਾਨੂੰ ਦਿਖਾਈ ਦੇ ਰਿਹਾ। ਲਾਈਵ ਅਪਡੇਟ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕਰ ਰਹੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਵੇਖੋ, ਲੋਕ ਰੋਂਦੇ ਹੋਏ ਦਿਖਾਈ ਦੇ ਰਹੇ, ਜਿਨ੍ਹਾਂ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ। ਗਰੀਬ ਪਰਿਵਾਰ ਰੋਂਦੇ ਕੁਰਲਾਉਂਦੇ ਦਿਖਾਈ ਦੇ ਰਹੇ ਆ। ਹਾਲਾਤ ਜਿਹੜੇ ਤੁਸੀਂ ਦੇਖ ਲਓ, ਕਿੰਨੇ ਤੇਜ਼ੀ ਦੇ ਨਾਲ ਅੱਗ ਪਿੰਡ ਵਾਲੇ ਪਾਸੇ ਵੱਧ ਰਹੀ ਹੈ। ਉਹ ਮਾਤਾ ਭੈਣਾਂ ਸਾਹਮਣੇ ਰੋ ਰਹੀਆਂ ਨੇ, ਜਿਨ੍ਹਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਸੜ ਕੇ ਸੁਆਹ ਹੋ ਗਈ। ਹਾਲਾਤ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਘਰਾਂ ਨੂੰ ਅੱਗ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਪਰਿਵਾਰਕ ਮੈਂਬਰ ਵਿਰਲਾਪ ਕਰਦੇ ਜ਼ਰੂਰ ਦਿਖਾਈ ਦੇ ਰਹੇ ਹੈਗੇ ਆ। ਘਰਾਂ ਦੇ ਵਿੱਚ ਇਸ ਘਰ ਨੂੰ ਦੇ ਨੇੜੇ ਜਿਹੜੀ ਅੱਗ ਪਹੁੰਚ ਚੁੱਕੀ ਹੈ, ਜਿਸ ਕਰਕੇ ਪਰਿਵਾਰਕ ਮੈਂਬਰ ਸਾਰੇ ਬਾਹਰ ਆ ਗਏ। ਰੋਂਦੇ ਕੁਰਲਾਉਂਦੇ ਦਿਖਾਈ ਦੇ ਰਹੇ ਆ। ਧੂੰਆਂ ਹੀ ਧੂੰਆਂ, ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ। ਕਾਫੀ ਧੂੰਆਂ ਵੀ ਜਿਹੜਾ ਉਹ ਹੋ ਗਿਆ।